ਦੋ ਘਾਮਾਂ ਤੇ ਹਾਜ਼ਰੀ ਬਰੀ ਮੰਜੀ ਸਾਹਿਬ ਪੰਡਾਲ ਦੇ ਚ ਆਇਆ ਆਪਣੇ ਟਿਕਾਣੇ ਤੇ ਥੱਕਿਆ ਟੁੱਟਿਆ ਇੱਕ ਬੇਵੀ ਆਪਣੇ ਪੂਰੇ ਪਰਿਵਾਰ ਸਮੇਤ ਆਈ ਸਾਰੇ ਜਿਹੜੇ ਚਾਰ ਪੰਜਾਤ ਰਾਗੀ ਜਥੇ ਦਾਸ ਨਾਲ ਚੱਲਦੇ ਨਾ ਬੈਠੇ ਸਨ ਸਾਥੀ ਬੈਠੇ ਸਨ ਖੋਲ ਬੈਠ ਗਈ ਚਿਹਰਾ ਮੈਂ ਅਚਨਚੇ ਤੋਸਦਾ ਤਬਦੀਲ ਹੋ ਗਿਆ ਪਰ ਮੈਨੂੰ ਕਹਿੰਦੀ ਹੈ ਸਲਾਮੁਅਲੈਕਮ ਐ ਇਸਲਾਮੀ ਸਲਾਮੁਅਲੈਕਮ ਮੈਂ ਘੱਟ ਹੋ ਗਈ ਕਿਰਬਾਨਾ ਭਾਈ ਸਾਰਾ ਪਰਿਵਾਰ ਗੁਰਸਿੱਖ ਲੱਗਦਾ ਹੈ ਸਾਬਤ ਸੂਰਤ ਪਤੀ ਵੀ ਨਾਲ ਹੈ ਸਲਾਮੁਅਲੈਕਮ ਚੁੱਕ ਕੇ ਮੈਂ ਸਵਾਵਕ ਹੈ ਮੁਸਲਮਾਨ ਆਉਂਦੇ ਹੋ ਸਲਾਮੁਅਲੈਕਮ ਕਹਿੰਦੇ ਗਏ ਹਾਂ ਉਹ ਸੁਲਮਾਨ ਇੱਥੇ ਕਿਸ ਤਰ੍ਹਾਂ ਹੈ ਕਹਿੰਦੇ ਮੇਰੇ ਜੈਸੇ ਹਜ਼ਾਰਾਂ ਆਏ ਨੇ ਦਰਬਾਰ ਸਾਹਿਬ ਦੇ ਦਰਜਨ ਕਰਨ ਮੈਂ ਬਥੇਰੀਆਂ ਰੂਹਾਂ ਨੇ ਮਨ ਹੀ ਸੂਖਸ਼ਮ ਸਰੀਰ ਹੈ ਤਨ ਦੀ ਮੌਤ ਮਨ ਦੀ ਮੌਤ ਨਹੀਂ ਤੇ ਮੈਂ ਕਹੇ ਇਹ ਬੀਬੀ ਤੇ ਅੰਮ੍ਰਿਤ ਧਾਰੀ ਲੱਗਦੀ ਹੈ ਪਤਾ ਹੈ ਮੈਨੂੰ ਕਹਿਣ ਕੀ ਰਿਆ ਹੋਇ ਅਸੀਂ ਜ਼ਹਿਰ ਧਾਰੀ ਅਸੀਂ ਜ਼ਹਿਰ ਪੀਤੇ ਅਸੀਂ ਤੁਹਾਡੀ ਕਥਾ ਰੋਜ਼ ਟੀਵੀ ਤੇ ਸੁਣਦੇ ਆ ਇਸ ਬੀਬੀ ਦੇ ਨਾਲ ਦਰਬਾਰ ਸਾਹਿਬ ਮੱਥਾ ਰਗੜੇ ਬਿਨਾਂ ਚੈਨ ਨਹੀਂ ਆਉਂਦਾ ਮੈਂ ਇਹਦੇ ਤਨ ਦੀ ਵਰਤੋਂ ਕਰਨ ਲੈਂਦਾ ਮੈਂ ਇਸ ਨੂੰ ਕਦੀ ਤਕਲੀਫ ਨਹੀਂ ਦਿੱਤੀ ਤੇ ਮੈਂ ਦੇ ਦਰਬਾਰ ਸਾਹਿਬ ਦੇ ਤੋਂ ਦਰਸ਼ਨ ਕਰਨਾ ਚਾਹੁੰਦਾ ਹੈ ਮੱਥਾ ਰਗੜਨਾ ਹੈ ਪਵਿੱਤਰ ਰੂ ਲਗਣਾ ਹੈ ਫਿਰ ਭਟਕਦਾ ਕਿਉਂ ਪਿਆ ਕਿਉਂ ਭਟਕ ਰਿਹਾ ਉਹਨੇ ਆਪਣਾ ਪਛਾਉੜ ਵੀ ਦੱਸਿਆ ਫੇਰਾ ਚੀ ਬੜੀ ਮੈਂ ਲੰਬੀ ਚੋੜੀ ਉਸ ਦਿਨ ਨਾਲ ਤਲ ਕੀਤੀ ਹੈ ਕਿਉਂ ਭਟਕ ਕਿਉਂ ਰਹਿ ਰਿਹਾ ਕਹਿੰਦਾ ਕੀ ਕਰਾਂ ਜੋ ਮੇਰੇ ਸੰਸਕਾਰ ਨੇ ਉਸ ਤਰ੍ਹਾਂ ਦੀ ਮਾਂ ਨਹੀਂ ਲੱਭੀ ਮਾਂ ਨਹੀਂ ਤੇ ਮੈਂ ਕਹੇ ਤੇ ਸਾਫ ਹੋ ਗਿਆ ਪੁਨਰ ਜਨਮ ਇਸਲਾਮ ਤੇ ਪੁਨਰ ਜਨਮ ਨੂੰ ਮੰਨਦਾ ਹੀ ਨਹੀਂ ਬਾਰ ਬਾਰ ਦੇ ਜਨਮ ਨੂੰ ਮੰਨਦਾ ਹੀ ਨਹੀਂ ਕਹਿੰਦੇ ਇਹ ਮੈਨੂੰ ਨਹੀਂ ਪਤਾ ਮਾਂ ਮੈਂ ਲੱਭ ਰਿਆ ਮੇਰੇ ਸੰਸਕਾਰਾਂ ਦੀ ਮਾਂ ਨਹੀਂ ਲੱਭੀ ਜੀੜੀਆਂ ਇਸ ਤਰ੍ਹਾਂ ਦੀਆਂ ਪਵਿੱਤਰ ਰੂਹਾਂ ਨਹੀਂ ਸਿਰਫ ਇੱਕੋ ਹੀ ਘਟਨਾ ਮੈਂ ਤੁਹਾਨੂੰ ਦੱਸ ਰਿਹਾ ਮੇਰੀ ਜ਼ਿੰਦਗੀ 'ਚ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਇਕੱਠੀਆਂ ਇਹਨਾਂ ਨੂੰ ਦੇਵਤਾ ਕਹਿੰਦੇ ਨੇ ਫਰਿਸ਼ਤਾ ਕਹਿੰਦੇ ਜਿੰਨੀਆਂ ਮਾੜੀਆਂ ਰੂਹਾਂ ਹੁੰਦੀਆਂ ਨੇ ਇਹਨਾਂ ਨੂੰ ਭੂਤ ਪ੍ਰੇਤ ਕਹਿੰਦੇ ਨੇ ਕਈ ਕੋਟ ਬਹੁਤ ਪ੍ਰੇਤ ਸੁਕਰ ਮੇਰੇ ਘਰ ਜਿੰਨੇ ਭੂਤ ਪ੍ਰੇਤ ਹੁੰਦੇ ਨੇ ਤੇ ਰਾਤ ਦੇ ਸਮੇਂ ਸ਼ਰਾਬਖਾਨੇ ਜੂਏ ਖਾਨ ਨੇ ਬੇਸ਼ਕਿਆ ਲੈ ਬਦਮਾਸ਼ੀ ਦੇ ਅੱਤੇ ਕਿ ਉੱਥੇ ਹੀ ਮੰਡਲਾਦੇ ਰਹਿੰਦੇ ਉਹਨਾਂ ਦਾ ਸ਼ੌਕ ਉੱਥੇ ਹੀ ਪੂਰਾ ਉਹਨਾਂ ਦਾ ਰਸ ਉੱਥੇ ਹੀ ਪੂਰਾ ਹੁੰਦਾ ਸੁਕਸ਼ਮ ਰੂਪ ਦੇ ਵਿੱਚ ਉੱਥੇ ਹੀ ਆਉਂਦੇ ਨੇ ਜਿੰਨੇ ਦੇਵਤੇ ਹੁੰਦੇ ਨੇ ਜਿੰਨੇ ਫਰਿਸ਼ਤੇ ਹੁੰਦੇ ਨੇ ਇਹ ਮੰਦਿਰ ਮਸਜਿਦ ਗੁਰਦੁਆਰਿਆਂ ਚ ਹੁੰਦੇ ਮੈਨੂੰ ਕਹਿਣ ਦੇਣਾ ਕਿ ਤੇਰੇ ਵਹਿਮੀ ਵੀ ਨਾ ਸਮਝ ਲੈਣਾ ਆਪ ਜਿੰਨੇ ਬੈਠੇ ਹੋ ਮੈਂ ਸਮਝਦਾ ਇਸ ਤੋਂ ਦੁਗਣੇ ਤੇ ਦੇਵਤੇ ਹੋਣੇ ਚਾਹੀਦੇ ਸੂਖਸ਼ਮ ਰੂਪਾਂ ਉਹਨੇ ਅੱਛੇ ਜਿਹੇ ਜਿੱਥੇ ਵੀ ਕੋਈ ਨਾਮ ਅਭਿਆਸੀ ਆਵੇ ਜਿੱਥੇ ਕੋਈ ਜਪ ਤਪ ਦਾ ਸਤ ਸੰਗ ਚੱਲਦਾ ਹੋਵੇ ਇਹ ਫਰਿਸ਼ਤੇ ਪਹੁੰਚ ਜਾਂਦੇ ਨੇ ਇਹ ਦੇਵਤੇ ਪਹੁੰਚ ਜਾਂਦੇ ਇਹ ਸੂਖਸ਼ਮ ਰੂਪ ਵਿੱਚ ਮੌਜੂਦ ਹੁੰਦੇ ਨੇ ਮੇਰੀ ਜ਼ਿੰਦਗੀ ਚ 10 15 ਇਸ ਤਰ੍ਹਾਂ ਦੀਆਂ ਘਟਨਾਵਾਂ ਘਟਣ ਗਈ ਤੇ ਹੁਣ ਘਟੇ ਇਸ ਕਰਕੇ ਮੈਂ ਤੁਹਾਨੂੰ ਦੱਸਦਾ ਪਿਆ ਇਹ ਸਾਰਿਆਂ ਦੇ ਵਿੱਚ ਘਟਦੇ ਨੇ ਮੈਂ ਕਹੇ ਮਨ ਦਾ ਤੋਂ ਫਰਿਸ਼ਤਾ ਹੈ ਸਬੇਬੀ ਨੇ ਕਦੀ ਤੋ ਟੰਗ ਨਹੀਂ ਕੀਤਾ ਉਹਦੇ ਪਤੀ ਨੇ ਵੀ ਕਦੀ ਤੰਗ ਨਹੀਂ ਆ ਜਾਂਦਾ ਕਹਿੰਦੇ ਦਰਬਾਰ ਸਾਬ ਚੱਲਦਾ ਹੈ ਕਮਾਲ ਮੈਂ ਦੇਖ ਕੇ ਤਾਂ ਮੈਂ ਕਿਹਾ ਮੁਸਲਮਾਨ ਹੈ ਮੈਨੂੰ ਆਪ ਹੀ ਕਹਿਣ ਲੱਗਾ ਹਾਂ ਤੇ ਮੁਸਲਮਾਨ ਸਰਦਾਰੂ ਗੁਰੂ ਨਾਨਕ ਦਾ ਮੈਂ ਨਹੀਂ ਹੋ ਸਕਦਾ ਮੈਂ ਕਹਿੰਦਾ ਨਹੀਂ ਮੈਂ ਇਸ ਵਿਸ਼ੇ 'ਚ ਗੱਲ ਨਹੀਂ ਕਰਨਾ ਤਾਂ ਠੀਕ ਹੈ होर जै ग उस उस मैं समा ना जाया करा शाम फिर भी, भी आ गई मैं हूं की गल हो गई कहने के शेख जी कहें सन तू खाली हथ क्यों गई? तो मैं कि लेके जावा तू सुगंध ले के जा मुसलमान लोग मोहम्मद साहब सुगंध दे रसिया सन ਮੁਹੰਮਦ ਸਾਹਿਬ ਜਦ ਵੀ ਘਰੋਂ ਬਾਹਰ ਨਿਕਲਦੇ ਸਨ ਅਤਰ ਸੈਂਟ ਲਾ ਕੇ ਨਿਕਲਦੇ ਸਨ ਉਹਨਾਂ ਨੂੰ ਲੋਕੀ ਜੋ ਨਜ਼ਰਾਨਾ ਭੇਟ ਕਰਦੇ ਸਨ ਅਤਰ ਦੀ ਸ਼ੀਸ਼ੀ ਲਾਜ਼ਮੀ ਕਰਦੇ ਸਨ ਉਹ ਦੋ ਸ਼ੀਸ਼ੀਆਂ ਲੈ ਆਏ ਕਹਿਣ ਲੱਗੇ ਇਹ ਲੈਓ ਉਹ ਫਰਿਸ਼ਤਾ ਬੜਾ ਨਾਰਾਜ਼ ਹੋਇਆ ਭਈ ਹੱਦ ਹੋ ਗਈ ਤੂੰ ਮੇਰੀ ਤੋਂ ਇਹਨ ਕਰਾਈ ਤੂੰ ਖਾਲੀ ਕਿਉਂ ਗਿਆ ਕਹਿੰਦੇ ਬੜੀ ਭੀੜ ਬਾੜ ਸੀ ਬਾਜ਼ਾਰਾਂ 'ਚ ਬੜੀ ਮੁਸ਼ਕਿਲ ਨਾਲ ਲੱਭੀਆਂ ਨੇ ਦੋ ਸ਼ੀਸ਼ੀਆਂ ਕਬੂਲ ਕਰੋ ਤੁਸੀਂ ਇੱਕ ਗੱਲ ਉਸਨੇ ਕਬੂਲ ਕਰ ਲਈ ਮੇਰਾ ਜਨਮ ਇਸ ਵਾਸਤੇ ਨਹੀਂ ਹੋ ਰਿਹਾ ਮੇਰੇ ਅਨੁਕੂਲ ਮੈਨੂੰ ਮਾਂ ਨਹੀਂ ਲੱਭ ਰਹੀ ਮਾਂ ਨਹੀਂ ਲੱਭ ਸਮਾਜਿਕ ਜੀਵਨ ਅੱਜ ਇਤਨਾ ਭ੍ਰਸ਼ਟ ਹੋ ਗਿਆ ਹੈ ਇਤਨਾ ਗੰਦਾ ਹੋ ਗਿਆ ਹੈ ਇਤਨਾ ਮੈਲਾ ਹੋ ਗਿਆ ਹੈ ਬੂਤਾਂ ਪ੍ਰੇਤਾਂ ਦੇ ਜਨਮ ਤੇ ਹੋ ਰਹੇ ਨੇ ਦੇਵਤਿਆਂ ਦੇ ਨਹੀਂ ਸੁਣੋ ਗੁਰੂ ਨਾਨਕ ਨੂੰ ਸਤਿਗੁਰੂ ਕਹਿੰਦੇ ਨੇ ਕੰਲੀ ਅੰਦਰ ਨਾਨਕਾ ਜਿੰਨਾ ਦਾ ਅਵਤਾਰ ਪੁੱਤ ਜਨੋਰਾ ਧੀ ਜਨੋਰੀ ਜੋਰੂ ਜਿੰਨਾ ਦਾ ਸਿਕਦਾ ਪੁੱਤ ਪੈਦਾ ਹੋ ਰਿਹਾ ਜਿੰਨ ਬਹੁਤ ਧੀ ਪੈਦਾ ਹੋ ਰਹੀ ਹੈ ਜਿੰਨ ਬਹੁਤ ਬਹੁਤ ਪੁਰਾਣੀ ਗੱਲ ਹੈ ਸ਼ੁਗਲ ਜੀ ਮੇਰੇ ਕੋਲ ਬੈਠੇ ਸਨ ਕਾਨਪੁਰ ਵਿਖੇ ਇੱਕ ਮਾਤਾ ਆਈ 13 ਸਾਲ ਦਾ ਬੱਚਾ ਖਿੰਡੇ ਕੇ ਵਸਕਿੰਝ ਤੁਹਾਡੇ ਨਾਲ ਬੜੇ ਰਹਿੰਦੇ ਨੇ ਐਨੂੰ ਰੱਖ ਲਓ ਮੈਂ ਕਿਹਾ ਬਹੁਤ ਛੋਟਾ ਹੈ ਕਿ ਕਥਾਵਾਚਕ ਬਣਨਾ ਚਾਹਤ ਕਰਨ ਨਹੀਂ ਕਥਾਵਾਚਕ ਗਿਆਨੀ ਦੇ ਨਹੀਂ ਬਣੇਗਾ ਨਹੀਂ ਬਣਨਾ ਚਾਹਤਾ ਮੈਂ ਕਿਹਾ ਫਿਰ ਮੇਰੇ ਕੋਲ ਕੰਨੋ ਲੈਂਦਾ ਨਹੀਂ ਰੱਖ ਲਓ ਤੁਸੀਂ ਮੈਂ ਕਿਹਾ ਘੱਟੋ ਘੱਟ میٹرਕ ਕਰਾਓ ਇਹਨਾਂ ਸਕੂਲ ਦੇ ਚ ਪਾਓ ਕਿੰਨੇ ਕੀ ਕਰੀਏ ਗੁਰਨਾਣਿਕ ਪਬਲਿਕ ਸਕੂਲ ਤੋਂ ਕੱਢ ਦਿੱਤਾ ਗਵਰਨਮੈਂਟ ਹਾਈ ਸਕੂਲ ਚ ਵੀ ਕੱਢ ਦਿੱਤਾ ਤੰਗ ਆ ਕੇ ਸੀ ਇਸਲਾਮੀਆਂ ਸਕੂਲ ਦੇ ਅੰਦਰ ਕਰਾਇਆ ਸੀ ਉੱਥੇ ਵੀ ਪ੍ਰਿੰਸੀਪਲ ਨੂੰ ਛੋਰਾ ਦਿਖਾ ਬੈਠਾ ਉਹਨਾਂ ਨੇ ਵੀ ਕੱਢ ਦਿੱਤਾ ਹੁਣ ਕਿੱਥੇ ਜਾਈਏ ਘਰ ਰੋਜ਼ ਗਿਲੇ ਆਉਂਦੇ ਨੇ ਕਿਸੇ ਦੀ ਚੀਜ਼ ਚੁੱਕ ਲੈਂਦੇ ਕਿਸੇ ਨੂੰ ਮਾਰ ਕੋ ਟੰਮਦੇ ਕਿਸ ਕਿਧਰੇ ਕੁਝ ਕਰ ਛੱਡਦੇ ਕਿਸੇ ਨੂੰ ਅਸੀਂ ਬਹੁਤ ਤੰਗ ਬਹੁਤ ਤੰਗ ਤੁਸੀਂ ਮਿਹਰਬਾਨੀ ਕਰੋ ਤੁਸੀਂ ਨਾਲ ਰੱਖ ਲਓ ਮੈਂ ਕਹ ਹੱਦ ਲੋਗੇ ਜਿਹੜਾ ਉਹ ਤੋਂ ਤੁਹਾਨੂੰ ਚੰਬੜਿਆ ਹੁਣ ਮੈਨੂੰ ਚੜਣਾ ਨੇ ਸਾਡੇ ਸਾਰੇ ਘਰ ਨੂੰ ਇਸਨੇ ਵਕਤ ਪਾਇਆ ਮੇਰੇ ਨਾਲ ਦੇ ਸਾਰੇ ਸਾਥੀਆਂ ਨੂੰ ਵਕਤ ਪਾਏਗਾ ਇਹ ਭੂਤ ਦਾ ਜਨਮ ਹੋਇਆ ਕੱਲੀ ਅੰਦਰ ਨਾਨਗਾ ਜਿੰਨਾ ਦਾ ਅਵਤਾਰ ਉੱਤ ਜਨੂਰਾ ਧੀ ਜਨੂਰੀ ਜੋਰੂ ਜਿੰਨਾ ਦਾ ਸਿਕਦਾ ਇਹ ਜਿੰਨ ਭੂਤ ਕਿਉਂ ਪੈਦਾ ਹੋ ਰਹੇ ਨੇ ਉਹਦਾ ਇੱਕ ਕਾਰਨ ਰਸਦੇ ਪੈਨੇ ਸਤਿਗੁਰੂ ਰੰਨਾ ਹੋਈਆਂ ਬੋਦੀਆਂ ਸਤਿਗੁਰੂ ਦੇ ਬਚਨ ਨਾ ਹੁੰਦੇ ਮੈਂ ਨਹੀਂ ਕਹਿ ਸਕਦਾ ਸੀ ਮੈਂ ਗਰਸਤੇ ਆਦਮੀ ਕਿਸੇ ਦੀ ਤੋਂ ਇੰਨੇ ਨਹੀਂ ਕਰਿਆ ਸਤਿਗੁਰੂ ਦੇ ਬੋਲ ਪਹਿਲੇ ਬਾਦਸ਼ਾਹ ਜੀ ਦੇ ਬੋਲ ਰੰਨਾ ਹੋਈਆਂ ਬੋਦੀਆਂ ਉਰਖੋਏ ਸਿਆ ਸਿਆਦ ਲਫ਼ਜ਼ ਫਾਰਸੀ ਦਾ ਹੈ ਇਹਦੇ ਅਰਥ ਨੇ ਸ਼ਿਕਾਰੀ ਇਸਤਰੀਆਂ ਜਿਹੜੀਆਂ ਨੇ ਇਹ ਤੇ ਇਤਨੀਆਂ ਚੰਚਲ ਹੋ ਗਈਆਂ ਇਤਨੀਆਂ ਚੰਚਲ ਹੋ ਗਈਆਂ ਸਰੀਰ ਦੀ ਨਮਾਇਸ਼ ਕਰਨ ਦੇ ਚੀ ਜੁੱਟ ਗਈਆਂ ਇੱਕ ਸ਼ਬਦ ਹੈ ਭਗਤ ਕਬੀਰ ਦਾ ਉਹ ਲੰਬਾ ਚੌੜਾ ਮੂਲ ਗਲਪੜੇ ਸਾਹਮਣੇ ਰੱਖਨੇ ਆ ਵੇਦ ਪੜੇ ਪੜ ਪੰਡਿਤ ਮੂਏ ਰੂਪ ਦੇਖ ਦੇਖਨਾਰੀ ਤੇ ਕਿਹੜਾ ਬੰਦਾ ਆਪਣੀ ਜੋ ਹੈ ਜ਼ਿੰਦਗੀ ਕਿਵੇਂ ਗਵਾ ਰਿਹਾ ਕੋਈ ਕਿਸੇ ਚ ਕੋਈ ਕਿਸੇ ਚ ਕੋਈ ਕਿਸੇ ਪੰਡਿਤ ਸਾਰਾ ਦਿਨ ਵੇਦਾਂ ਨੂੰ ਪੜ ਪੜ ਕੇ ਖਾ ਰਿਹਾ ਹੈ ਵਿਵਹਾਰ ਦੇ ਵੇਦਾਂ ਨੂੰ ਨਹੀਂ ਲਿਆਂਦਾ ਸਿਰਫ ਪੜਾਈ ਦੇ ਵਿਭਾਰ ਦੇ ਚ ਗੀਤਾ ਨੂੰ ਨਹੀਂ ਲਿਆਉਂਦਾ ਸਿਰਫ ਪੜ੍ਹਦੇ ਪੜ੍ਹ ਲਈ ਬਸ ਪੜ੍ਹਦੇ ਇਸੇ ਚ ਆਪਣੀ ਜ਼ਿੰਦਗੀ ਗਵਾ ਬੈਠਾ ਤੇ ਰੂਪ ਦੇਖ ਦੇਖ ਨਾਰੀ ਤੇ ਨਾਰੀਆਂ ਸਵੇਰੇ ਸ਼ੀਸ਼ੇ ਦੇਖੋ ਘੰਟੇ ਬਾਅਦ ਫਿਰ ਬਾਰ ਬਾਰ ਆਪਣਾ ਮੋਹ ਹੀ ਵੇਖਣ ਕੋਈ ਆ ਕੇ ਉਹੀ ਹੈ ਮੋਤੇ ਹੋਈ ਪਰ ਬਾਰ ਬਾਰ ਚਿਹਰਾ ਵੇਖਣਾ ਬਾਰ ਬਾਰ ਚਿਹਰਾ ਸਵਾਰਨਾ ਕਬੀਰ ਕੰਦਨੇ ਸੇ ਚ ਮਰ ਖਾਪ ਗਈ ਰੂਪ ਦੇਖ ਦੇਖ ਨਾ ਆਪਣਾ ਰੂਪ ਵੇਖ-ਵੇਖ ਕੇ ਹੀ ਮਰ ਜਾਂਦੇ ਨੇ ਐਸੀ ਜੀ ਜ਼ਿੰਦਗੀ ਬਣੀ ਟੀ ਰੰਨਾ ਹੋਇਆ ਬੋਧਿਆ ਇਸਤਰੀਆਂ ਤੇ ਇਤਨੀਆਂ ਚੰਚਲ ਸਰੀਰ ਦੀ ਨਮਾਇਸ਼ ਪ੍ਰਦਰਸ਼ਨੀ ਚ ਜੁੜ ਗਈਆਂ ਯੂਰਪ ਅੱਧੇ ਤੋਂ ਜ਼ਿਆਦਾ ਲਗਨ ਹੋ ਚੁੱਕੇ ਨੇ ਇਹ ਵੀ ਮਰਜ਼ ਕਰਦੇ ਆ ਕੰਨ ਦੇ ਉੱਤੇ ਨਾ ਮਾਤਰ ਕਪੜਾ ਰਹਿ ਗਏ ਸਰੀਰ ਦੀ ਨਮਾਇਸ਼ ਕਰਨਾ ਫਖਰ ਹੈ ਉਨੰਦਾਂ ਦਾ ਮਾਣ ਤਾਣ ਬਣ ਗਿਆ ਹੈ ਸਰੀਰ ਦੀ ਨਮਾਇਸ਼ ਤੇ ਪੁਰਖ ਹੋਏ ਸਿਆਦ ਪੁਰਸ਼ ਸ਼ਿਕਾਰੀ ਨੇ ਉਹ ਦੇਖ ਲਿਆ ਉਹ ਚੰਦ ਨੇ ਇਸ ਤਰ੍ਹਾਂ ਹੋ ਗਏ ਇਹ ਹੀ ਕਾਰਨ ਹੈ ਅੱਜ ਫਿਲਮਾਂ ਵਿੱਚ ਬੜਾ ਭਾਰੀ ਨਗੇਜ ਆ ਗਿਆ ਹੈ ਲੋਕ ਗੀਤਾਂ ਦੇ ਦਾੰਦ ਤੇ ਪੰਜਾਬ ਦੇ ਗੀਤਾਂ ਨੂੰ ਬਦਲੰਬ ਕੀਤਾ ਜਾ ਰਿਹਾ ਹੈ ਬੜਾ ਪਰਲੇ ਦਰਜੇ ਦਾ ਗੰਦਾ ਨਗੇਜ ਪੇਸ਼ ਕੀਤਾ ਜਾ ਰਿਹਾ ਹੈ ਪਰ ਮੈਂ ਬੇਬਨਤੀ ਕਰਾਂਗਾ ਔਰ ਕੋਈ ਨਹੀਂ ਆਵਾਜ਼ ਉਠਾ ਰਿਆ ਕਿ ਕਮ ਸੇ ਕਮ ਹਰਿਆਣਾ ਪੰਜਾਬ ਦਾ ਸਾਰਾ ਸੰਗ ਸਮਾਜ ਤੇ ਜ਼ਰੂਰ ਆਵਾਜ਼ ਉਠਾਵੇ ਇਹ ਤੇ ਸਾਰੀ ਗੰਦਗੀ ਫੈਲਾਈ ਜਾ ਰਹੀ ਹੈ ਮਹਾਰਾਜ ਕਹਿੰਦੇ ਕੀ ਕੀਤਾ ਜ ਹੈ ਇਸਤਰੀ ਆਪਣੇ ਅੰਗ ਦੀ ਪ੍ਰਦਰਸ਼ਨੀ ਕਰਨਾ ਚਾਹੁੰਦੀ ਹੈ ਸਰੀਰ ਦੀ ਨਮਾਇਸ਼ ਸਰੀਰ ਪਰਮਾਤਮਾ ਦੀ ਰਣੇ ਦੀ ਕੀ ਨਮਾਇਸ਼ ਪੁਰਖ ਹੋਏ ਸਿਆਰ ਫਾਰਸੀ ਦਾ ਪੁਰਖ ਸ਼ਿਕਾਰੀ ਬਣੇ ਪੈਨੇ ਦੇਖਣ ਨੋ ਮੇਰੇ ਇਸ ਤਰ੍ਹਾਂ ਕਰਨ ਰੰਨਾ ਹੋਇਆ ਬੋਧਿਆ ਪੁਰਖ ਹੋਏ ਸਿਆਰ ਸੀਲ ਸੰਜਮ ਸੁਚ ਬਨੇ ਖਾਣਾ ਖਾਜ ਅਕਾਰ ਸੀਲ ਤੇ ਰਹਿਈ ਨਹੀਂ ਸੰਜਮ ਤੇ ਰਹਿਈ ਨਹੀਂ ਖਾਣਾ ਖਾਜ ਅਕਾਜ ਸ਼ਰਮ ਗਈ ਘਰ ਆਪਣੇ ਫਤ ਉਠ ਚੱਲੀ ਨਾਲ ਨਾਨਕ ਸੱਚਾ ਏਕ ਹੈ ਅਵਰ ਨਾ ਸੱਚਾ ਬਾਤ ਭੂਤਾਂ ਪ੍ਰੇਤਾਂ ਨੂੰ ਪੈਦਾ ਹੋਣ ਵਾਸਤੇ ਮਾਹੌਲ ਮੌਜੂਦ ਮੌਜੂਦ ਹੈ ਦੇਵਤੇ ਪੈਦਾ ਹੋ ਸਕਣ ਮਾਹੌਲ ਨਹੀਂ ਰਿਹਾ 90% ਮੈਂ ਅਖਰ ਅਰਜ਼ ਕਰਦਾ ਹਾਂ ਨਾ ਬੱਚੇ ਇਹਦੇ ਚ ਮਾਂ ਬੋਲਦੀ ਹੈ 90% ਪਿਓ ਤੇ ਪ੍ਰਹ라ਦ ਦਾ ਵੀ ਕੁਝ ਨਹੀਂ ਸੀ ਦੁਸ਼ਟ ਸੀ ਹਰਨਾਕਸ਼ ਤੇ ਰਹੀ ਦੋਸ਼ੀ ਸੀ ਪਰ ਉਹਦੀ ਮਾਂ ਉਹਦੀ ਮਾਤਾ ਸਾਰੀ ਪ੍ਰਹ라ਦ ਨੂੰ ਪ੍ਰੇਰਨਾ ਮਾਂਦੀ ਹੈ ਐਨਾ ਵੱਡਾ ਭਗਤ ਬਣਿਆ ਸੰਤ ਬਣਿਆ 90% ਮਨੁੱਖੀ ਬੱਚੇ ਦੇ ਵਿੱਚ ਮਾਂ ਬੋਲਦੀ ਹੈ 10% ਬਾਕੀ ਪਿਤਾ ਸਮਝ ਲੋ ਸੋਸਾਇਟੀ ਸਮਝ ਲੋ ਤਾਲੀਮ ਸਮਝ ਲੋ ਵਿਦਿਆ ਤੇ ਸੰਗਤ ਸਮਝ ਲੋ ਨਵੇਂ ਸਦੀ ਬੱਚੇ ਦੇ ਮਾਂ ਬੋਲਦੀ ਹੈ ਇਸ ਵਾਸਤੇ ਬੱਚਾ ਭੈੜਾ ਹੋਵੇ ਸਮੁੱਚੇ ਏਸ਼ੀਆ ਦੇ ਗਾਲ ਮਾਰ ਨੁਕੜਦੇ ਹੈਰਾਨੀ ਕੀ ਹੁੰਦੀ ਹੈ ਗਲਤੀ ਬੱਚੇ ਨੇ ਕੀਤੀ ਗਾਲ ਮਾਰ ਨ ਕਿਉਂ ਕੱਢੀ ਜਾਂਦੀ ਤੂੰ ਭੈੜੀ ਔਲਾਦ ਪੈਦਾ ਕੀਤੀ ਤੇਰੀ ਕੁਖ ਭੈੜੀ ਹੋਵੇ ਤੇਰੀ ਗੋਦ ਭੈੜੀ ਹੋਵੇ ਤੇ ਹਨ ਉਸ ਦਿਨ ਦੇ ਗੱਲ ਉਹ ਸ਼ੇਖ ਮੈਨੂੰ ਕਹਿਣ ਲੱਗਾ ਕਹਿੰਦੇ ਜੀ ਕੀ ਕਰਾਂ ਮੇਰੇ ਅਨੁਕੂਲ ਮੈਨੂੰ ਮਾਂ ਨਹੀਂ ਲੱਭ ਰੇ ਮੇਰੇ ਛੇਤੀ ਜਨਵ ਲੱ ਲਵਾਂ ਹਜ਼ੂਰ ਸਾਹਿਬ ਲੰਗਰ ਸਾਹਿਬ ਗੁਰਦੁਆਰੇ ਦੋ ਟਾਈਮ ਇੱਕ ਡਰਮ ਵਜਦਾ ਸੀ ਹੁਣ ਤੇ ਸਿਰਫ ਲੰਗਰ ਦੇਚ ਐਨ ਵੇੜੇ ਚ ਰੱਖਿਆ ਹੋਇਆ ਨੇ ਜਦੋਂ ਚਾਹ ਦਾ ਲੰਗਰ ਖੁੱਲਦਾ ਸੀ ਨਾ ਉਸ ਤੋਂ ਪਹਿਲੇ ਵਜਦਾ ਸੀ ਆਪੇ ਫਿਰ ਲੰਗਰ ਖੁੱਲਣ ਤੋਂ ਪਹਿਲੇ ਆਪੇ ਵਜਦਾ ਸੀ ਪਈ ਹੁਣ ਵੰਡੋ ਲੰਗਰ ਦੇਰੀ ਨਾ ਕਰ ਕੋਈ ਪਵਿੱਤਰ ਆਤਮਾ ਸਹੀ ਮੁਕਤ ਨਹੀਂ ਹੋ ਸਕੀ ਪਰ ਹੈਗੇ ਸੀ ਗੁਰਦੁਆਰੇ ਇਸ ਉਹਨਾਂ ਵਜਾਂ ਲਈ ਸੀ ਬਾਬਾ ਹਰਨਾਮ ਸਿੰਘ ਜੀ ਨੇ ਉਦੋਂ ਉਹ ਮੌਜੂਦ ਸਨ ਹੁਣ ਨਹੀਂ ਮੈਨੂੰ ਇਹ ਕਹਿ ਲੈ ਕਿ ਮਸਕੀਨ ਜੀ ਤੁਸੀਂ ਬੜੀ ਤਰਕ ਕਰਦੇ ਹੋ ਇਸ ਦੇ ਉੱਤੇ ਆ ਵੇਖ ਲਓ ਰੁਆ ਤੇ ਹੁੰਦੀਆਂ ਨੇ ਮੈਂ ਕਿ ਮੈਂ ਰੁਆ ਤੋਂ ਇਨਕਾਰ ਹੀ ਨਹੀਂ ਪਰ ਜਿਸ ਤਰ੍ਹਾਂ ਦਾ ਅਡੰਬਰ باقی ਜਾਰੀ ਹੈ ਉਹਦੇ ਵਿੱਚ ਮੈਨੂੰ ਬਹੁਤਾ ਪਖੰਡ ਤੇ ਆਖਿ ਲਿਖਾਈ ਨਹੀਂ। ਕਹਿੰਦੇ ਕਿ ਡਰਮ ਵੱਜਦਾ ਆਪਣੇ ਆਪ ਪਹਿਲੇ ਤੇ ਸੰਗਤਾਂ ਡਰ ਗਈਆਂ ਸਨ। ਸਾਰਿਆਂ ਤੇ ਸੇਵਾਦਾਰਾਂ ਤੇ ਵੀ ਮਾੜਾ ਅਸਰ ਪਿਆ। ਪਰ ਨਹੀਂ ਹੁਣ ਸਮਝ ਆਈ। ਕੋਈ ਪਵਿੱਤਰ ਆਤਮਾ ਹੈ। ਲੰਗਰ ਖੋਲੋ। ਕਹਤੇ ਸੇਵਾਦਾਰ ਲੱਗਦਾ ਹੈ ਕੋਈ। ਗੁਜ਼ਰਨ ਤੋਂ ਬਾਅਦ ਮੁੱਕਤ ਨਹੀਂ ਹੋਇਆ ਤੇ ਉਹਦੀ ਰੁਚੀ ਹੈ ਲੰਗਰ ਵੰਡੇ ਆ ਜਾ ਜਲਦੀ ਹੋ ਜੇ। ਸਮੇਂ ਸਿਰ ਵੰਡਿਆ ਜਾਂਦਾ ਸਾਰਿਆਂ ਨੂੰ ਮਿਲੇ ਤੇ ਇਹਦੇ ਨਾਲ ਉਹਨੂੰ ਖੁਸ਼ੀ ਮਿਲਦੀ ਹੈ ਤੇ ਡਰਾਮਾ ਵੱਜਦਾ ਹੈ ਕਥਾ ਦੀ ਸਮਾਪਤੀ ਤੋਂ ਬਾਅਦ ਮੈਂ ਇੱਕਦਮ ਨਸ ਪੈਂਦਾ ਸੀ ਲੰਗਰ ਸਾਹਿਬ ਜਾਣ ਵਾਸਤੇ ਦੋ ਤਿੰਨ ਦਿਨ ਜਦ ਮੈਂ ਇਸ ਤਰ੍ਹਾਂ ਕੀਤਾ ਤੇ ਇੱਕ ਦਿਨ ਮੇਰੇ ਬਾਹਾਂ ਫੜ ਲਈ ਪੁਜਾਰੀ ਭਾਈ ਮੋਹਨ ਸਿੰਘ ਉਹਨਾਂ ਨੇ ਕੋਈ ਗੱਲ ਕੀ ਹੈ ਹਮੇਸ਼ਾ ਤੋਂ ਅਸੀਂ ਅਰਦਾਸ ਤੋਂ ਬਾਅਦ ਜਾਂਦੇ ਸੀ ਹੁਣ ਜਲਦੀ ਕਿਉਂ ਨਸਦੇ ਮੈਂ ਕਹ ਮੈਂ ਉਹ ਡਰਾਮਾ ਸੁਣਨਾ ਹੈ ਮੇਰੇ ਨਾਲ ਦੇ ਸਾਰੇ ਸਾਥੀਆਂ ਨੇ ਸੁਣਿਆ ਉਦੋਂ ਪਰਿਵਾਰ ਵੀ ਗਿਆ ਸੀ ਉਹ ਵੀ ਨਾਲ ਬੱਚੇ ਵੀ ਉਹਨਾਂ ਨੇ ਵੀ ਸੁਣਿਆ ਮੈਂ ਬੈਠ ਜਾਂਦਾ ਸੀ ਹੋਰ ਸੰਗਤਾਂ ਵੀ ਬੈਠੀਆਂ ਡ럼 ਵਜੜ ਲੈਂਦਾ ਉਸ ਆਵਾਜ਼ ਉਹ ਲੰਗਰ ਕੋਲ ਆਪੇ ਵਹਿ ਰਿਹਾ ਸੀ ਹੁਣ ਅੱਧਕੇ ਦਾਸ ਕਿਉਂਕਿ ਉੱਤੇ 15 ਤਰੀਕ ਨੂੰ ਗਨੂ ਗੁਰਗਨ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਅਸੋ ਮਨਾਇਆ ਗਿਆ 13 14 15 ਦਾਸ ਨੇ ਉੱਤੇ ਆਜ਼ਰੀ ਭਰੀਏ ਤਾਂ ਹੁਣ ਦੱਸਿਆ ਤਿੰਨ ਚਾਰ ਸਾਲਾਂ ਤੋਂ ਨਹੀਂ ਵਜਦਾ ਮੈਂ ਕਿ ਜਨਮ ਹੋ ਗਿਆ ਉਹਦੇ ਅਨਕੂਲ ਉਸ ਨੂੰ ਮਾਂ ਮਿਲ ਗਈ ਮਿਲ ਗਈ ਫਰਿਸ਼ਤਾ ਸੀ ਦੇਵਤਾ ਸੀ ਪਵਿੱਤਰ ਰੋਹ ਸੀ ਗੁਰਦੁਆਰੇ ਤੋਂ ਬਿਨਾਂ ਕਿਧਰੇ ਨਹੀਂ ਗਿਆ ਨਹੀਂ ਤੇ ਬਹੁਤ ਪ੍ਰੇਤ ਮਾੜੀਆਂ ਥਾਵਾਂ ਤੇ ਵੈਸ਼ਾਲੀਆਂ ਚਾਹੁੰਦੇ ਨੇ ਸ਼ਰਾਬ ਖਾਣਿਆਂ ਚਾਹੁੰਦੇ ਨੇ ਜੂਏ ਖਾਣਿਆਂ ਚਾਹੁੰਦੇ ਨੇ ਇਸ ਵਕਤ ਜ਼ਮੀਨ ਦੇ ਉੱਤੇ ਕੋਈ 6 ਅਰਬ ਦੇ ਕਰੀਬ ਮਨੁੱਖ ਨੇ ਆਬਾਦੀ ਇਤਨੀ ਹੋ ਗਈ ਹੈ ਤੂੰ ਸਮਝ ਲਓ ਇਤਨੀਆ ਸੂਖਮ ਰੂਆ ਵੀ ਨੇ ਇਹਨਾਂ ਵਿੱਚ ਮਾੜੀਆਂ ਇਤਨੀਆ ਜ਼ਿਆਦਾ ਨੇ ਕਿਉਂਕਿ ਰੋਜ਼ ਰੋਜ਼ ਜ਼ਮਾਨਾ ਮਾੜਾ ਹੁੰਦਾ ਜਾ ਰਿਹਾ ਹੈ ਦੁਨੀਆ ਮਾੜੀ ਹੁੰਦੀ ਜਾ ਰਹੀ ਹੈ ਰੋਜ਼ ਰੋਜ਼ ਧਰਮ ਘਟਦਾ ਜਾ ਰਿਹਾ ਹੈ ਘਟਦਾ ਜਾ ਰਿਹਾ ਹੈ